Welcome ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel ਤੇ। ਉਮੀਦ ਹੈ ਕਿ ਤੁਸੀਂ ਖੁਸ਼ ਤੇ ਤੰਦਰੁਸਤ ਹੋਵੋਗੇ। ਆਪਾਂ ਅੱਜ ਕਾਲੇ ਚਣਿਆਂ ਦੀ ਬਹੁਤ ਹੀ ਟੇਸਟੀ ਘੁਲੀ ਘੁਲੀ ਸਬਜ਼ੀ ਬਣਾਵਾਂਗੇ। ਅਗਰ ਤੁਸੀਂ ਚੈਨਲ ਤੇ ਫਸਟ ਟਾਈਮ ਆ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਿਓ। ਰੈਸਪੀ ਦੇ ਨਾਲ ਨਾਲ ਅਸੀਂ ਤੁਹਾਨੂੰ ਇਹਨਾਂ ਦੀ ਸਬਜ਼ੀ ਦੇ ਆਪਾਂ ਫਾਇਦੇ ਵੀ ਦੱਸਾਂਗੇ। ਇਹ ਸਬਜ਼ੀ ਆਪਣੀ ਸਿਹਤ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਹੁੰਦੀ ਹੈ। ਆਲੂ ਦੀ ਸਵਾਦ ਅਤੇ ਕਾਲੇ ਛੋਲਿਆਂ ਦੇ ਪੋਸ਼ਣ ਮਿਲ ਕੇ ਜਿਹੜੀ ਸਾਡੇ ਪਾਚਨ ਸ਼ਕਤੀ ਨੂੰ ਵਧਾਉਂਦੇ ਹੈਗੇ, ਸਰੀਰ ਲਈ ਬਹੁਤ ਹੀ ਜ਼ਿਆਦਾ ਉਪਯੋਗੀ ਹੁੰਦੇ ਆ। ਤੇ ਇੱਧਰ ਆਪਣੇ ਕਾਲੇ ਚਣੇ ਭਿਉਂ ਕੇ ਰੱਖੇ ਹੋਏ ਸੀ ਕੁਝ ਟਾਈਮ ਪਹਿਲੇ, ਤੇ ਆਪਾਂ ਆਲੂ ਵੀ ਚੀਰ ਲਏ ਸੀ। ਇਹਨਾਂ ਚੰਗੀ ਤਰ੍ਹਾਂ ਦੋਨਾਂ ਚੀਜ਼ਾਂ ਨੂੰ ਧੋ ਲਿਆ ਸੀਗਾ ਆਪਾਂ, ਤੇ ਕੁੱਕਰ ਵਿੱਚ ਆਪਾਂ ਪਾਣੀ ਪਾ ਕੇ ਉਹਦੇ ਵਿੱਚ ਕਾਲੇ ਚਣੇ ਤੇ ਆਪਾਂ ਆਲੂ ਪਾ ਲਏ ਸੀਗੇ। ਹੁਣ ਆਪਾਂ ਥੋੜ੍ਹਾ ਜਿਹਾ ਨਮਕ ਐਡ ਕਰਾਂਗੇ ਤੇ ਕੁੱਕਰ ਲਾ ਕੇ ਆਪਾਂ ਦੋ ਤੋਂ ਤਿੰਨ ਸੀਟੀਆਂ ਮਰਾਵਾਂਗੇ। ਇਹਦੇ ਵਿੱਚ ਪ੍ਰੋਟੀਨ ਤੇ ਫਾਈਬਰ ਕਾਫੀ ਮਾਤਰਾ ਵਿੱਚ ਹੁੰਦੇ ਕਾਲੇ ਚਣਿਆਂ ਵਿੱਚ। ਤੇ ਇੱਧਰ ਆਪਣੇ ਆਲੂ ਤੇ ਚਣੇ ਉਬਲ ਗਏ ਸੀ। ਹੁਣ ਠੰਡਾ ਕਰਨ ਤੋਂ ਬਾਅਦ ਆਪਾਂ ਤੁਹਾਨੂੰ ਚੈੱਕ ਕਰਕੇ ਬਣਾਵਾਂਗੇ। ਚੰਗੀ ਤਰ੍ਹਾਂ ਵਧੀਆ ਬਣ ਗਏ ਹੋਏ ਸੀਗੇ, ਦੇਖੋ ਵਧੀਆ ਬਣ ਗਏ ਹੋਏ ਆ। ਤੇ ਇੱਧਰ ਆਪਣਾ ਸਰੋਂ ਦਾ ਤੇਲ ਗਰਮ ਹੋ ਗਿਆ ਸੀ, ਜੀਰੇ ਦਾ ਤੜਕਾ ਲਗਾਵਾਂਗੇ। ਆਪਾਂ ਮੀਡੀਅਮ ਫਲੇਮ ਤੇ ਹੀ ਇਹ ਤੜਕੇ ਨੂੰ ਲਗਾਉਣਾ ਸਬਜ਼ੀ ਨੂੰ। ਤੇ ਇਸ ਤੋਂ ਬਾਅਦ ਆਪਾਂ ਲਸਣ, ਪਿਆਜ਼, ਅਦਰਕ, ਹਰੀਆਂ ਮਿਰਚਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਇਹਦਾ ਪੇਸਟ ਬਣਾਇਆ ਸੀਗਾ, ਉਹ ਪਾ ਕੇ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜਿਹੜੇ ਕਾਲੇ ਚਣੇ ਆ ਇਹ ਆਪਣੇ ਸਰੀਰ ਦੀ ਊਰਜਾ ਨੂੰ ਵੀ ਵਧਾਉਂਦੇ ਹੈਗੇ ਆ, ਕਿਉਂਕਿ ਆਲੂ ਹੁੰਦੇ ਆ ਨਾ, ਇਹਨਾਂ ਵਿੱਚ ਕਾਰਬੋਹਾਈਡਰੇਟ ਹੁੰਦੇ ਆ, ਤੇ ਜਿਹੜੇ ਚਣੇ ਹੁੰਦੇ ਇਹਨਾਂ ਵਿੱਚ ਫਾਈਬਰਸ ਵੀ ਹੁੰਦੇ ਆ, ਤੇ ਇਹਦੇ ਨਾਲ ਆਪਣੇ ਸਰੀਰ ਦੀ ਜਿਹੜੀ ਪਾਚਨ ਸ਼ਕਤੀ ਵੀ ਵਧੀਆ ਹੁੰਦੀ ਹੈ। ਤੇ ਇੱਧਰ ਆਪਾਂ ਕਲਰ ਚੇਂਜ ਹੋਣ ਤੱਕ ਹੀ ਆਪਾਂ ਚੰਗੀ ਤਰ੍ਹਾਂ ਵਧੀਆ ਮਸਾਲੇ ਨੂੰ ਭੁੰਨਾਂਗੇ। ਤੇ ਤੁਸੀਂ ਵੇਖੋ ਥੋੜ੍ਹਾ ਥੋੜ੍ਹਾ ਕਲਰ ਚੇਂਜ ਹੋ ਗਿਆ। ਹੁਣ ਆਪਾਂ ਸੁੱਕੇ ਬੇਸਿਕ ਮਸਾਲੇ ਪਾਵਾਂਗੇ, ਜਿਹਦੇ ਵਿੱਚ ਲਾਲ ਮਿਰਚਾਂ, ਨਮਕ, ਹਲਦੀ, ਧਨੀਆ ਪਾਊਡਰ, ਗਰਮ ਮਸਾਲਾ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਮੀਡੀਅਮ ਟੂ ਹਾਈ ਫਲੇਮ ਤੇ ਹੀ ਪਕਾਵਾਂਗੇ। ਦਿਮਾਗੀ ਤੇ ਸਰੀਰਕ ਤਾਕਤ ਨੂੰ ਵੀ ਵਧਾਉਂਦੇ ਆ। ਕਾਲੇ ਛੋਲੇ ਵਿੱਚ ਆਇਰਨ ਹੁੰਦਾ ਜੋ ਖੂਨ ਵਿੱਚ ਹੀਮੋਗਲੋਬਿਨ ਵਧਾਉਂਦਾ ਤੇ ਥਕਾਵਟ ਵੀ ਸਾਡੀ ਘਟਾਉਂਦਾ। ਤੇ ਇੱਧਰ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰ ਲਿਆ ਸੀਗਾ, ਤੇ ਹੁਣ ਆਪਾਂ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮੀਡੀਅਮ ਫਲੇਮ ਤੇ ਹੀ ਇਹਨਾਂ ਨੂੰ ਪਕਾਵਾਂਗੇ ਤਾਂ ਕਿ ਵਧੀਆ ਆਪਣਾ ਮਸਾਲਾ ਥੋੜ੍ਹੀ ਥੋੜ੍ਹੀ ਅੱਗ ਤੇ ਵਧੀਆ ਭੁੰਨਿਆ ਜਾਵੇ ਤੇ ਕਲਰ ਵੀ ਇਹਦਾ ਵਧੀਆ ਆ ਜਾਏ। ਤੇ ਆਪਾਂ ਇੱਦਾਂ ਨਾਲ ਨਾਲ ਹਿਲਾਵਾਂਗੇ ਤਾਂ ਕਿ ਆਪਣਾ ਮਸਾਲਾ ਲੱਗੇ ਨਾ। ਕਾਲੇ ਚਣੇ ਆਪਣੇ ਹਾਰਟ ਲਈ ਵੀ ਬਹੁਤ ਵਧੀਆ ਹੁੰਦੇ ਆ। ਇਹਦੇ ਵਿੱਚ ਮੌਜੂਦ ਫਾਈਬਰ ਤੇ ਪੋਟਾਸ਼ੀਅਮ ਹਾਰਟ ਹੈਲਥ ਨੂੰ ਵੀ ਆਪਣੀ ਨੂੰ ਸੁਧਾਰਦੇ ਹੈਗੇ ਆ। ਤੇ ਇੱਧਰ ਆਪਣਾ ਮਸਾਲਾ ਚੰਗੀ ਤਰ੍ਹਾਂ ਬਣ ਗਿਆ ਹੋਇਆ ਸੀਗਾ, ਬਹੁਤ ਹੀ ਵਧੀਆ ਬਣਿਆ ਸੀ। ਤੇ ਜਿਹੜੇ ਆਪਾਂ ਚਣੇ ਉਬਾਲੇ ਸੀਗੇ ਤੇ ਉਹ ਜਿਹੜਾ ਪਾਣੀ ਆਪਾਂ ਕੱਢਿਆ ਨਹੀਂ ਸੀ, ਤੇ ਮਸਾਲਾ ਆਪਾਂ ਤਿਆਰ ਕਰਕੇ ਉਸੇ ਸਬਜ਼ੀ ਦੇ ਵਿੱਚ ਪਾ ਦਾਂਗੇ। ਜਿਹੜੇ ਚ ਕੁੱਕਰ ਦੇ ਵਿੱਚ ਆਪਾਂ ਚਣੇ ਤੇ ਆਲੂ ਉਬਾਲੇ ਸੀਗੇ ਤੇ ਪਾਣੀ ਵੀ ਨਹੀਂ ਆਪਾਂ ਕੱਢਿਆ ਸੀ। ਇਸੇ ਤਰ੍ਹਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਆਪਾਂ ਵਿੱਚ ਪਾਤਾ ਸੀ ਕੁੱਕਰ ਦੇ। ਤੇ ਜਿਹੜਾ ਥੋੜ੍ਹਾ ਥੋੜ੍ਹਾ ਮਸਾਲਾ ਲੱਗਿਆ ਸੀ ਕੜਾਹੀ ਨੂੰ, ਉਹ ਵੀ ਆਪਾਂ ਚੰਗੀ ਤਰ੍ਹਾਂ ਪਾਣੀ ਨਾਲ ਉਤਾਰ ਲਿਆ। ਮਸਾਲਾ ਪਾਉਣ ਤੋਂ ਬਾਅਦ ਇੱਧਰ ਆਪਾਂ ਸਾਰੇ ਸਬਜ਼ੀ ਨੂੰ ਮਿਕਸ ਕਰ ਦਾਂਗੇ। ਤੇ ਹੁਣ ਇਹਨੂੰ ਆਪਾਂ ਬਿਲਕੁਲ ਮੀਡੀਅਮ ਫਲੇਮ ਤੇ ਆਪਾਂ ਸਾਰੀ ਸਬਜ਼ੀ ਨੂੰ ਤਿੰਨ ਤੋਂ ਚਾਰ ਮਿੰਟ ਤੱਕ ਚੰਗੀ ਤਰ੍ਹਾਂ ਉਬਾਲਾਂਗੇ। ਤੇ ਬਹੁਤ ਹੀ ਵਧੀਆ ਹੁਣ ਇਹਨੂੰ ਆਪਾਂ ਢੱਕ ਕੇ ਦੋ ਮਿੰਟ ਲਈ ਉਬਾਲ ਰਹੇ ਹਾਂ ਤੇ ਬਹੁਤ ਹੀ ਵਧੀਆ ਕਲਰ ਆ ਜਾਊਗਾ ਆਪਣੀ ਸਬਜ਼ੀ ਦਾ। ਦੇਖੋ ਕਿੰਨਾ ਵਧੀਆ ਕਲਰ ਆਇਆ ਤੇ ਸਬਜ਼ੀ ਵੀ ਆਪਣੀ ਬਹੁਤ ਵਧੀਆ ਉਬਲ ਗਈ ਹੋਈ ਆ।
ਡਾਇਬਟੀਜ਼ ਵਾਲਿਆਂ ਲਈ ਤਾਂ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਕਾਲੇ ਛੋਲੇ ਹੁੰਦੇ ਨਾ, ਰਕਤ ਵਿੱਚ ਸ਼ੱਕਰ ਦੇ ਪੱਧਰ ਨੂੰ ਕੰਟਰੋਲ ਵਿੱਚ ਰੱਖਦੇ ਹੈਗੇ ਅਤੇ ਬਹੁਤ ਹੀ ਵਧੀਆ, ਅਤੇ ਵਜ਼ਨ ਘਟਾਉਣ ਵਿੱਚ ਹੀ ਬਹੁਤ ਫਾਈਬਰ ਇਹਦੇ 'ਚ ਹੁੰਦੇ ਆ ਨਾ, ਤਾਂ ਕਰਕੇ ਇਹ ਵਜ਼ਨ ਘਟਾਉਣ ਵਿੱਚ ਵੀ ਬਹੁਤ ਮਦਦਗਾਰ ਹੁੰਦੇ ਆ। ਅਗਰ ਤੁਸੀਂ ਡਾਈਟ 'ਤੇ ਹੈਗੇ ਤਾਂ ਕਾਲੇ ਚਨਿਆਂ ਦੀ ਰੈਸਪੀ ਤੁਹਾਡੇ ਲਈ ਬਹੁਤ ਹੀ ਵਧੀਆ ਹੈਗੀ ਆ। ਇੱਧਰ ਆਪਾਂ ਮੀਡੀਅਮ ਫਲੇਮ 'ਤੇ ਹੀ ਸਬਜ਼ੀ ਨੂੰ ਬਣਾਇਆ ਸੀਗਾ ਅਤੇ ਬਹੁਤ ਹੀ ਵਧੀਆ ਆਪਣੇ ਘੁਲੇ ਘੁਲੇ ਕਾਲੇ ਚਨਿਆਂ ਦੀ ਅਤੇ ਆਲੂਆਂ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ। ਦੇਖੋ ਕਿੰਨੀ ਵਧੀਆ ਸਬਜ਼ੀ ਆਪਣੀ ਬਣ ਕੇ, ਕਲਰ ਵੀ ਬਹੁਤ ਵਧੀਆ ਆਇਆ ਹੈਗਾ। ਨਾ ਆਪਾਂ ਜ਼ਿਆਦਾ ਤੇਜ਼ ਮਸਾਲੇ ਯੂਜ਼ ਕੀਤੇ ਸੀਗੇ ਅਤੇ ਬਹੁਤ ਹੀ ਵਧੀਆ ਟੇਸਟੀ ਜਿਹੀ ਸਬਜ਼ੀ ਬਣ ਕੇ ਤਿਆਰ।